ਸੀ ਤੇ ਕੀ ਕੀ ਹਾਲ ਚਾਲ ਆ?
ਠੀਕ ਆ ਬਾਈ, ਠੀਕ ਆ, ਵਧੀਆ।
ਤੇ ਅੱਜ ਦੀ ਫਿਰ ਗੱਲ ਸੁਣਾ, ਕੀ ਹੋਈ ਬੱਸ 'ਚ?
ਉਹ ਪਾਤਸ਼ਾਹ ਵਾਲਾ ਨਾ, ਉਹ ਪਤਾ ਨਹੀਂ ਭੈਣ ਚੋ, ਮੈਂ ਬਾਈ ਤੂੰ ਕਿੱਥੇ ਆਣਾ, ਪੱਠੇ ਵਾਲੇ ਦੇ ਆਣਾ ਹਨਾ, ਮੈਂ ਚਿੱਤੋ ਵਾਲਾ ਹਨਾ ਜਾਲਾ ਉਹਦੀ ਆ ਹਨਾ ਬਾਈ।
ਹਾਂ। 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 ਅੱਛਾ। ਹਾਂ।
ਇਹ ਤੇ ਚੱਕੀ ਆ ਨਾ, ਤਿੰਨਾਂ ਥਾਂ ਪਿਆ ਵਾ ਹਨਾ ਵੀਰੇ।
ਹਾਂ।
ਕੀ ਆਲਾ ਮਰਜੀ ਮਰਜੀ ਚੱਲ ਆਲੀਏ ਹਨਾ।
ਬਿਲ- ਬਿਲਕੁਲ।
ਇਹ ਆਈ ਆਵਾ, ਇਹ ਬੈਨ ਆਈ ਮੋੜੀ ਹਨਾ, ਮੋਟਰ ਚਿੱਟਾ ਮਾਰਿਆ ਵਾ ਹਨਾ। ਮੇਰਾ ਉਹ ਟਿਆ ਪਾਸੇ ਪਾਸੇ ਭੈਣ ਦਾ ਚਿੱਟਾ ਮਾਰਿਆ ਪਾੜੀ ਦੇ ਮੇਰੇ ਦੇ।
ਤੇ ਸੱਟ ਕਿੱਥੇ ਵੱਜੀ ਤੇਰੇ?
ਆਵੇ ਇੱਥੇ ਆਵੇ।
ਅੱਛਾ, ਬੜੀ ਸੱਟ ਵੱਜੀ ਯਾਰ।
ਹਾਂ, ਮੇਰਾ ਬਹੁਤ ਥਾਂ ਚਿੱਟਾ ਵਾ।
ਹਾਂ ਹਾਂ।
ਹਾਂ, ਛਾਪਾ ਮੈਂ ਬਾਈ ਨੂੰ ਬੋਲਿਆ, ਬਾਈ ਛਾਪਾ ਜਿਹੜਾ ਵਾ ਇਹ ਭਲਾ ਨਹੀਂ ਤੇਰਾ ਹੀ ਆ ਵਾ, ਉਹ ਭਾਵਾ ਮੇਰਾ ਹੀ ਆ।
ਹਾਂ।
ਛਾਪਾ ਹੀ ਆ ਵਾ, ਛਾਪਾ ਹੀ ਆ ਮੇਰਾ, ਤੇਰੀ ਆ ਛਾਪਾ ਵਾ, ਭਾਵਾ ਮੇਰੇ ਦੀ ਆ ਦੀ ਆ, ਮੇਰੀ ਟਾਕੀ ਆ। ਮੈਂ ਮੈਨੂੰ ਤਾਲਾ ਤੀ ਬਾਈ, ਮੈਨੂੰ ਆਵੇ ਚੋਂ ਵਾ ਬਾਈ, ਤਾਨੂੰ ਤਾਲਾ ਤਾਲਾ ਸੁੱਖਾ ਆਇਆ ਮੇਰੇ ਲਈ, ਮੈਨੂੰ ਨਹੀਂ ਪਤਾ ਤੂੰ ਤਿੰਨਾ ਤੱਤ ਪਿਆ ਭੈਣ ਤੋਂ ਪਰੇ ਜਾਲਾ ਬਾਸ ਵਾਲੇ ਨੂੰ, ਮੇਰੀ ਟਾਕੀ ਆ ਅੱਜ ਬਈ ਹਨਾ ਬਈ। ਹਾਂ, ਏਦਾਂ।
ਠੀਕ।